ਉਹਨਾਂ ਵੇਲਿਆਂ ਦੀ ਗੱਲ ਹੈ ਜਦੋਂ ਰਾਜੇ ਰਾਜ ਕਰਦੇ ਸੀ ਤੇ ਉਹ ਅਕਸਰ ਹੀ ਆਪਦੀ ਪਰਜਾ ਦਾ ਦੁੱਖ ਸੁੱਖ ਜਾਣਨ ਵਾਸਤੇ ਗਸ਼ਤ ਕਰਦੇ ਰਹਿੰਦੇ ਭੇਸ ਬਦਲ ਕੇ, ਤੇ ਤਾਂ ਜੋ ਪਤਾ ਚੱਲ ਸਕੇ। ਤੇ ਕਈ ਵਾਰੀ ਜਿਹੜੇ ਮੰਤਰੀ ਹੁੰਦੇ ਸੀ, ਉਹ ਵੀ ਸਹੀ ਗੱਲ ਦੱਸਦੇ ਨਹੀਂ ਸੀ, ਤੇ ਤਾਂ ਕਰਕੇ ਕੋਈ ਦੁਖੀਆ ਬਦ ਅਸੀਸ ਨਾ ਦੇਵੇ, ਤੇ ਇਸ ਤਰ੍ਹਾਂ ਉਹ ਡਰਦੇ ਤੁਰੇ ਫਿਰਦੇ ਸੀ ਜਨਤਾ ਦਾ ਹਾਲ ਚਾਲ ਦੇਖਣ ਵਾਸਤੇ। ਤੇ ਇਸੇ ਤਰ੍ਹਾਂ ਇੱਕ ਦਿਨ ਇੱਕ ਰਾਜਾ ਗਸ਼ਤ ਕਰਨ ਨਿਕਲਿਆ ਤੇ ਉਹਨੇ ਦੇਖਿਆ ਚਾਰ ਕੁੜੀਆਂ ਤੁਰੀਆਂ ਜਾਂਦੀਆਂ ਸੀ ਤੇ ਉਹ ਆਪਸ ਦੇ ਵਿੱਚ ਗੱਲੀਂ ਪਈਆਂ ਤੁਰੀਆਂ ਜਾਣ ਤੇ ਅੱਡੋ ਅੱਡੀ ਉਹ ਜਾਤਾਂ ਦੀਆਂ। ਜਾਤਾਂ ਦੀ ਗੱਲ ਇਸ ਕਰਕੇ ਵੀ ਜਿਹੜੀ ਜਾਤ ਹੈ, ਉਹਦੇ ਨਾਲ ਇਹ ਪਤਾ ਲੱਗਦਾ ਹੈ ਵੀ ਕਿਹੜਾ ਬੰਦਾ ਕੀ ਕੰਮ ਕਰਦਾ ਹੈ। ਇਸੇ ਕਰਕੇ ਇਹ ਜਾਤਾਂ ਦੇ ਨਾਂ ਪਏ ਸੀ। ਤੇ ਗੱਲ ਤੇ ਆਉਣੇ ਆਂ, ਜਿਹੜੀ ਪਹਿਲੀ ਕੁੜੀ ਸੀ ਉਹ ਬ੍ਰਾਹਮਣਾਂ ਦੀ ਸੀ, ਤੇ ਦੂਜੀ ਕੁੜੀ ਸੀ ਜਿਹੜੀ ਉਹ ਕਾਜ਼ੀਆਂ ਦੀ ਸੀ, ਤੇ ਤੀਜੀ ਕੁੜੀ ਜ਼ਿਮੀਂਦਾਰਾਂ ਦੀ ਸੀ, ਤੇ ਚੌਥੀ ਕੁੜੀ ਸੀ ਜਿਹੜੀ ਉਹ ਅਮੀਰਾਂ ਦੀ ਸੀ। ਤੇ ਉਹ ਗੱਲਾਂ ਕਰਦੀਆਂ ਤੁਰੀਆਂ ਜਾਂਦੀਆਂ ਨੇ ਤੇ ਮਗਰ ਉਹਨਾਂ ਦੇ ਰਾਜਾ ਭੇਸ ਬਦਲ ਕੇ ਤੁਰਿਆ ਜਾਂਦਾ ਹੈ। ਤੇ ਕੁੜੀਆਂ ਨੂੰ ਕੋਈ ਪਤਾ ਨਹੀਂ ਸੀ ਵੀ ਸਾਡੇ ਮਗਰ ਰਾਜਾ ਆਉਂਦਾ ਹੈ। ਤੇ ਉਹਨਾਂ ਚੋਂ ਇੱਕ ਕੁੜੀ ਕਹਿੰਦੀ ਵੀ ਇੱਕ ਮੈਂ ਸਵਾਲ ਪੁੱਛਦੀ ਹਾਂ, ਵੀ ਤੁਸੀਂ ਮੇਰੇ ਸਵਾਲ ਦਾ ਜਵਾਬ ਦਿਓਗੀਆਂ? ਤਾਂ ਉਹ ਕੁੜੀਆਂ ਕਹਿੰਦੀਆਂ, ਦੱਸ ਵੀ ਕੀ ਸਵਾਲ ਪੁੱਛਦੀ ਏਂ ਤੂੰ? ਤੇ ਉਹ ਕੁੜੀ ਕਹਿੰਦੀ ਵੀ ਇਹ ਦੱਸੋ ਵੀ ਸਭ ਤੋਂ ਸਵਾਦ ਚੀਜ਼ ਕਿਹੜੀ ਹੈ ਵੀ ਦੁਨੀਆ ਦੇ ਵਿੱਚ? ਤੇ ਜਿਹੜੀ ਉਹ ਬ੍ਰਾਹਮਣਾਂ ਦੀ ਕੁੜੀ ਸੀ, ਉਹ ਕਹਿੰਦੀ ਵੀ ਸਭ ਤੋਂ ਸਵਾਦ ਚੀਜ਼ ਤਾਂ ਮੈਨੂੰ ਲੱਗਦਾ ਵੀ ਮੀਟ ਹੈ। ਤੇ ਜੱਟਾਂ ਦੀ ਕੁੜੀ ਸੀ ਜਿਹੜੀ ਜ਼ਿਮੀਂਦਾਰਾਂ ਦੀ, ਉਹ ਕਹਿੰਦੀ ਨਹੀਂ, ਵੀ ਸਭ ਤੋਂ ਵੱਧ ਸਵਾਦ ਤਾਂ ਗ੍ਰਹਿਸਤੀ ਦੇ ਵਿੱਚ ਹੈ। ਤੇ ਜਿਹੜੀ ਤੀਜੀ ਕੁੜੀ ਸੀ ਅਮੀਰਾਂ ਦੀ, ਉਹ ਕਹਿੰਦੀ ਨਹੀਂ, ਵੀ ਸਭ ਤੋਂ ਜ਼ਿਆਦਾ ਸਵਾਦ ਤਾਂ ਝੂਠ ਬੋਲਣ ਦੇ ਵਿੱਚ ਹੈ। ਤੇ ਕਹਿੰਦੀ ਹੋਰ ਕਾਸੇ 'ਚ ਨਹੀਂ। ਤੇ ਜਿਹੜੀ ਕਾਜ਼ੀਆਂ ਦੀ ਕੁੜੀ ਸੀ, ਉਹ ਕਹਿੰਦੀ ਨਹੀਂ, ਵੀ ਸਭ ਤੋਂ ਵੱਧ ਸਵਾਦ ਤਾਂ ਕਹਿੰਦੀ ਸ਼ਰਾਬ ਪੀਣ ਦੇ ਵਿੱਚ ਹੈ। ਤੇ ਐਂ ਭਈ ਕਰਦੇ ਕਰਦੇ ਉਹਨਾਂ ਦੀ ਸਹਿਮਤੀ ਨਾ ਬਣੀ। ਕੋਈ ਕੁੜੀ ਕੁਛ ਕਹੇ, ਕੋਈ ਕੁਛ ਕਹੇ। ਤੇ ਰਾਜਾ ਚਾਰਿਆਂ ਦੀਆਂ ਗੱਲਾਂ ਭਈ ਉਹਨੇ ਕੰਨ ਲਾ ਕੇ ਰਾਜੇ ਨੇ ਸੁਣ ਲਈਆਂ। ਤੇ ਉਹਨੇ ਆਪਦੇ ਵਜ਼ੀਰ ਨੂੰ ਕਹਿਤਾ ਵੀ ਕੱਲ੍ਹ ਨੂੰ ਇਸ ਤਰ੍ਹਾਂ ਕਰਕੇ ਵੀ ਉਹ ਫਲਾਣੀਆਂ ਚਾਰ ਕੁੜੀਆਂ ਨੂੰ ਦਰਬਾਰ ਦੇ ਵਿੱਚ ਸੱਦ ਕੇ ਲਿਆਓ। ਤੇ ਵਜ਼ੀਰ ਨੇ ਚਾਰਾਂ ਕੁੜੀਆਂ ਨੂੰ ਹੁਕਮ ਭੇਜ ਤੇ ਘਰੇ ਵੀ ਦਰਬਾਰ ਦੇ ਵਿੱਚ ਹਾਜ਼ਰ ਹੋਣਾ ਪਊ। ਤੇ ਉਹ ਤਾਂ ਭਈ ਡਰ ਗਈਆਂ ਕੁੜੀਆਂ, ਤੇ ਉਹਨਾਂ ਦੇ ਘਰ ਦੇ ਵੀ ਡਰ ਗਏ ਵੀ ਕਈ ਵਾਰੀ ਨਿਆਣ ਮੱਤ ਹੈ ਵੀ ਕੋਈ ਗੱਲ ਨਾ ਹੋ ਗਈ ਹੋਵੇ। ਤੇ ਅਗਲੇ ਦਿਨ ਉਹ ਕੁੜੀਆਂ ਭਈ ਡਰਦੀਆਂ ਡਰਦੀਆਂ ਰਾਜ ਦਰਬਾਰ ਦੇ ਵਿੱਚ ਆ ਪਹੁੰਚੀਆਂ ਤੇ ਰਾਜਾ ਜਿਹੜੀ ਉਹ ਬ੍ਰਾਹਮਣਾਂ ਦੀ ਕੁੜੀ ਨੂੰ ਕਹਿਣ ਲੱਗਿਆ, ਕਹਿੰਦਾ ਵੀ ਪਹਿਲਾਂ ਤੂੰ ਦੱਸ ਵੀ ਤੈਨੂੰ ਕੀ ਪਤਾ ਹੈ ਵੀ ਮੀਟ ਸਭ ਤੋਂ ਸਵਾਦ ਚੀਜ਼ ਹੈ, ਵੀ ਜਿਹੜੇ ਬ੍ਰਾਹਮਣ ਹੁੰਦੇ ਨੇ ਉਹ ਤਾਂ ਮੀਟ ਨੂੰ ਹੱਥ ਵੀ ਨਹੀਂ ਲਾਉਂਦੇ। ਉਹ ਕਹਿੰਦੀ, ਰਾਜਾ ਜੀ, ਸਾਡੇ ਗੁਆਂਢ ਦੇ ਵਿੱਚ ਇੱਕ ਕਸਾਈ ਰਹਿੰਦਾ ਹੈ, ਉਹ ਜਾਨਵਰ ਲਿਆਉਂਦਾ ਹੈ ਤੇ ਉਹਨਾਂ ਨੂੰ ਵੱਢਦਾ ਹੈ ਤੇ ਜਿਹੜਾ ਨਿੱਕ ਸੁੱਕ ਹੁੰਦਾ ਹੈ ਉਹਨਾਂ ਨੂੰ ਬਾਹਰ ਸੁੱਟ ਦਿੰਦਾ ਹੈ। ਉਹਨਾਂ ਨੂੰ ਕਾਂ ਤੇ ਕੁੱਤੇ ਖਾ ਜਾਂਦੇ ਆ ਤੇ ਜਦੋਂ ਮੀਟ ਬਣਾਉਂਦਾ ਹੈ ਤਾਂ ਉਹਦੀ ਜਿਹੜੀ ਭੋਰ ਝੋਰ ਹੁੰਦੀ ਆ ਉਹ ਕੀੜੀਆਂ ਖਾ ਜਾਂਦੀਆਂ ਨੇ ਤੇ ਜਿਹੜਾ ਮੀਟ ਹੈ ਉਹ ਲੋਕ ਵੀ ਬਹੁਤ ਸਵਾਦ ਦੇ ਨਾਲ ਖਾਂਦੇ ਨੇ ਤੇ ਜਿਹੜੀਆਂ ਹੱਡੀਆਂ ਹੁੰਦੀਆਂ ਨੇ ਉਹ ਵੀ ਨਹੀਂ ਬਚਦੀਆਂ, ਉਹਨਾਂ ਨੂੰ ਕਾਂ ਤੇ ਕੁੱਤੇ ਖਾ ਜਾਂਦੇ ਐ। ਕਹਿੰਦੀ ਵੀ ਕੋਈ ਚੀਜ਼ ਵੀ ਨਹੀਂ ਬਚਦੀ, ਵੀ ਜਿਹੜੀ ਚੀਜ਼ ਇਸ ਤਰ੍ਹਾਂ ਪੂਰੀ ਖਾਧੀ ਜਾਂਦੀ ਹੋਵੇ ਵੀ ਮੈਨੂੰ ਲੱਗਦਾ ਹੈ ਵੀ ਉਹ ਸਭ ਤੋਂ ਸਵਾਦ ਹੋਣੀ ਹੈ। ਇਸ ਤਰ੍ਹਾਂ ਕਹਿੰਦੀ ਮੈਨੂੰ ਲੱਗਦਾ ਹੈ ਵੀ ਜਿਹੜਾ ਮੀਟ ਹੈ ਉਹ ਸਭ ਤੋਂ ਸਵਾਦ ਚੀਜ਼ ਹੁੰਦੀ ਹੈ। ਤੇ ਰਾਜੇ ਨੂੰ ਸੁਣ ਕੇ ਗੱਲ ਉਹਦੀ ਵੀ ਕਿਤੇ ਨਾ ਕਿਤੇ ਠੀਕ ਲੱਗੀ। ਤੇ ਰਾਜਾ ਭਾਈ ਗਾਹਾਂ ਜਿਹੜੀ ਉਹ ਕਾਜ਼ੀਆਂ ਦੀ ਕੁੜੀ ਸੀ ਉਹਨੂੰ ਪੁੱਛਦਾ ਹੈ ਵੀ ਤੂੰ ਸਭ ਤੋਂ ਸਵਾਦ ਚੀਜ਼ ਕਹਿੰਦੀ ਸੀ ਵੀ ਸ਼ਰਾਬ ਹੈ, ਵੀ ਕੁੜੀਆਂ ਤਾਂ ਸ਼ਰਾਬ ਪੀਂਦੀਆਂ ਨਹੀਂ ਤੇ ਫਿਰ ਕਾਜ਼ੀਆਂ ਦੇ ਘਰੇ ਤਾਂ ਸ਼ਰਾਬ ਵੜਦੀ ਵੀ ਨਹੀਂ, ਵੀ ਤੈਨੂੰ ਕਿਵੇਂ ਪਤਾ ਲੱਗ ਗਿਆ ਵੀ ਸ਼ਰਾਬ ਸਭ ਤੋਂ ਸਵਾਦ ਚੀਜ਼ ਹੈ? ਉਹ ਕਹਿੰਦੀ ਵੀ ਸਾਡੇ ਗੁਆਂਢ 'ਚ ਠੇਕਾ ਹੈ, ਵੀ ਉੱਥੇ ਲੋਕ ਰੋਜ਼ ਮੁੱਲ ਸ਼ਰਾਬ ਲੈਂਦੇ ਐ ਤੇ ਫਿਰ ਪੀਂਦੇ ਐ ਤੇ ਫਿਰ ਗਲੀਆਂ 'ਚ ਲਿਟਦੇ ਐ ਤੇ ਕੁੱਤੇ ਉਹਨਾਂ ਦੇ ਮੂੰਹ ਚੱਟਦੇ ਐ ਤੇ ਉਹ ਫੇਰ ਵੀ ਨਹੀਂ ਪੀਣੋਂ ਹਟਦੇ। ਮੈਂ ਨਿੱਕੀ ਹੁੰਦੀ ਤੋਂ ਦੇਖਦੀ ਹਾਂ ਉਹਨਾਂ ਨੂੰ ਵੀ ਨਾ ਉਹ ਪੀਣੋਂ ਹਟਦੇ ਐ ਤੇ ਰੋਜ਼ ਉਹ ਇਸ ਤਰ੍ਹਾਂ ਹੀ ਡਿੱਗਦੇ ਐ ਤੇ ਇਹੀ ਉਹਨਾਂ ਦੇ ਨਾਲ ਵਾਪਰਦਾ ਹੈ। ਵੀ ਜੇ ਉਹਨਾਂ ਨੂੰ ਕੋਈ ਸਵਾਦ ਆਉਂਦਾ ਹੈ, ਵੀ ਕੁੱਤਿਆਂ ਦੇ ਮੂੰਹ ਚੱਟਣ ਤੱਕ ਵੀ ਉਹਨਾਂ ਨੂੰ ਚੰਗਾ ਲੱਗਦਾ ਹੈ, ਵੀ ਫਿਰ ਕੋਈ ਜ਼ਰੂਰ ਸਵਾਦ ਵਾਲੀ ਚੀਜ਼ ਹੋਣੀ ਹੈ ਵੀ ਜਿਹੜੀ ਉਹਨਾਂ ਤੋਂ ਛੱਡੀ ਨਹੀਂ ਜਾਂਦੀ। ਵੀ ਨਹੀਂ ਤਾਂ ਜਿਹੜੇ ਹਿਸਾਬ ਦੀ ਖੱਜਲ ਖੁਆਰੀ ਵੀ ਹੁੰਦੀ ਹੈ, ਵੀ ਬੰਦਾ ਤੌਬਾ ਕਰ ਲਏ ਇਹ ਚੀਜ਼ ਤੋਂ, ਵੀ ਜ਼ਰੂਰ ਉਹੀ ਸਭ ਤੋਂ ਸਵਾਦ ਚੀਜ਼ ਹੋਣੀ ਹੈ, ਵੀ ਮੈਨੂੰ ਇਹ ਚੀਜ਼ ਕਰਕੇ ਲੱਗਦਾ ਹੈ। ਤੇ ਰਾਜੇ ਨੇ ਭਾਈ ਉਹਦੀ ਗੱਲ ਸੁਣੀ, ਉਹਦੀ ਵੀ ਗੱਲ ਉਹਨੂੰ ਠੀਕ ਲੱਗੀ। ਤੇ ਗਾਹਾਂ ਰਾਜਾ ਜਿਹੜਾ ਜ਼ਿਮੀਂਦਾਰਾਂ ਦੀ ਕੁੜੀ ਨੂੰ ਪੁੱਛਦਾ ਹੈ ਵੀ ਕਹਿੰਦਾ ਤੂੰ ਦੱਸ ਵੀ ਕੁੜੀਏ, ਵੀ ਤੂੰ ਕਹਿੰਦੀ ਸੀ ਸਭ ਤੋਂ ਸਵਾਦ ਗ੍ਰਸਤੀ ਹੈ, ਵੀ ਗ੍ਰਸਤੀ ਕਰਨ ਦੇ ਵਿੱਚ ਆਉਂਦਾ, ਗ੍ਰਸਤ ਕਰਨ ਦੇ ਵਿੱਚ ਆਉਂਦਾ ਹੈ, ਵੀ ਹੋਰ ਕਾਸੇ 'ਚ ਨਹੀਂ ਆਉਂਦਾ। ਰਾਜਾ ਕਹਿੰਦਾ ਵੀ ਤੂੰ ਤਾਂ ਕੁਆਰੀ ਕੁੜੀ ਐ, ਵੀ ਤੈਨੂੰ ਕਿਵੇਂ ਪਤਾ ਲੱਗ ਗਿਆ ਇਹਦੇ ਬਾਰੇ? ਉਹ ਕੁੜੀ ਕਹਿੰਦੀ ਵੀ ਸਾਡੇ ਗੁਆਂਢ 'ਚ ਕੋਈ ਤੀਵੀਂ ਤੇ ਆਦਮੀ ਰਹਿੰਦੇ ਨੇ, ਵੀ ਉਹਨਾਂ ਦੇ 10-12 ਜਵਾਕ ਨੇ, ਵੀ ਜਦੋਂ ਉਹ ਤੀਵੀਂ ਦੇ ਜਵਾਕ ਹੋਣ ਵਾਲਾ ਹੁੰਦਾ ਹੈ, ਉਹ ਚੀਕਾਂ ਮਾਰ-ਮਾਰ ਕਹਿੰਦੀ ਹੈ ਵੀ ਰੱਬਾ ਤੂੰ ਬਹੁਤ ਕੁਛ ਦੇਤਾ, ਹੁਣ ਗਾਹਾਂ ਨੂੰ ਨਹੀਂ ਕੁਛ ਗਾਹਾਂ ਇਹ ਪੰਗਾ ਲੈਣਾ। ਪਰ ਕਹਿੰਦੀ ਜਦੋਂ ਸਾਲ ਡੇਢ ਸਾਲ ਲੰਘਦਾ ਹੈ, ਵੀ ਉਹਨਾਂ ਦੇ ਫੇਰ ਜਵਾਕ ਹੋ ਜਾਂਦਾ ਹੈ। ਵੀ ਜੇ ਗ੍ਰਿਸ਼ਤ ਕਰਨ 'ਚ ਕੋਈ ਸਵਾਦ ਨਾ ਆਉਂਦਾ ਹੋਵੇ, ਵੀ ਉਹ ਹਰੇਕ ਡੇਢ ਸਾਲ ਬਾਅਦ ਇੰਨਾ ਦੁੱਖ ਇਹ ਜਣੇਪੇ ਵਾਲਾ ਵੀ ਕਿਵੇਂ ਝੱਲੇ। ਕਹਿੰਦੀ ਜ਼ਰੂਰ ਵੀ ਇਹ ਚੀਜ਼ ਦੇ ਵਿੱਚ ਸਵਾਦ ਹੀ ਹੈ ਵੀ ਜਿਹੜਾ ਉਹ ਇੰਨਾ ਦੁੱਖ ਝੱਲਦੀ ਆ ਉਹ ਚੀਜ਼ ਪਿੱਛੇ, ਤੇ ਫੇਰ ਵੀ ਨਹੀਂ ਹਟਦੀ। ਤੇ ਰਾਜਾ ਇਹ ਗੱਲ 'ਚ ਵੀ ਭਈ ਉਹਨੂੰ ਦਮ ਲੱਗਿਆ ਰਾਜੇ ਨੂੰ। ਤੇ ਫਿਰ ਉਹ ਅੱਗੇ ਉਹ ਮੀਰਾਂ ਦੀ ਕੁੜੀ ਨੂੰ ਪੁੱਛਦਾ ਹੈ, ਕਹਿੰਦਾ, ਕੁੜੀਏ, ਤੂੰ ਕਹਿੰਦੀ ਸੀ ਵੀ ਝੂਠ ਬੋਲਣ 'ਚ ਸਵਾਦ ਆਉਂਦਾ ਹੈ, ਵੀ ਤੂੰ ਵੀ ਦੱਸ ਵੀ ਝੂਠ ਬੋਲਣ 'ਚ ਕਿਵੇਂ ਸਵਾਦ ਆਉਂਦਾ ਹੈ? ਤੇ ਉਹ ਕੁੜੀ ਕਹਿੰਦੀ ਮੀਰਾਂ ਦੀ, ਕਹਿੰਦੀ, ਉਹ ਰੋਸ਼ਨਦਾਨ ਦਿਖਦਾ ਹੈ? ਤੇ ਸਾਰੇ ਕਹਿੰਦੇ ਵੀ ਹਾਂ ਦਿਖਦਾ ਹੈ। ਤੇ ਕਹਿੰਦੀ, ਮੈਨੂੰ ਉਹਦੇ ਵਿੱਚ ਦੀ ਅੱਲਾ ਦੀਂਹਦਾ ਹੈ, ਪਰ ਇਹ ਸਾਰਿਆਂ ਨੂੰ ਨਹੀਂ ਦੀਂਹਦਾ। ਕਹਿੰਦੀ, ਦਿਸਦਾ ਉਹਨੂੰ ਹੈ ਜਿਹੜਾ ਆਪਦੇ ਪਿਓ ਦੀ ਅਸਲੀ ਔਲਾਦ ਹੈ, ਵੀ ਜਿਹੜਾ ਆਪਦੇ ਪਿਓ ਦੀ ਅਸਲੀ ਔਲਾਦ ਨਹੀਂ, ਉਹਨੂੰ ਨਹੀਂ ਦਿਸਦਾ। ਤੇ ਸਾਰੇ ਦਰਬਾਰੀ ਭਈ ਜਿਹੜੇ ਉੱਥੇ ਬੈਠੇ ਸੀ, ਉਹ ਰੌਲਾ ਪਾਉਣ ਉੱਚੀ ਉੱਚੀ, ਹਰੇਕ ਇੱਕ ਦੂਜੇ ਤੋਂ ਮੂਹਰੇ, ਉਹ ਕਹੇ ਮੈਨੂੰ ਦਿਸਦਾ ਹੈ, ਉਹ ਕਹੇ ਮੈਨੂੰ ਰੱਬ ਦਿਸਦਾ ਹੈ। ਤੇ ਜਿਹੜੀ ਉਹ ਕੁੜੀ ਸੀ, ਹੌਲੀ ਕੁ ਦਿਨੇ ਰਾਜੇ ਕੋਲੇ ਗਈ, ਕਹਿੰਦੀ, ਦੇਖ ਝੂਠ ਬੋਲਣ ਦਾ ਕਿੰਨਾ ਸਵਾਦ ਹੈ, ਸਾਰੇ ਇੱਕ ਦੂਜੇ ਤੋਂ ਮੂਹਰੇ ਦੀ ਹੋ ਹੋ ਪੈਂਦੇ ਆ ਨਾ, ਨਾਲੇ ਕੁਛ ਹੈ ਨਹੀਂ ਗਾ ਉੱਥੇ ਮੋਰੀ ਤੇ। ਤੇ ਰਾਜਾ ਭਾਈ ਬਹੁਤ ਹੱਸਿਆ ਉਹਦੀ ਗੱਲ ਤੋਂ ਵੀ, ਕਹਿੰਦਾ ਵੀ ਗੱਲ ਕੁੜੀਏ ਤੇਰੀ ਵੀ ਠੀਕ ਹੈ। ਤੇ ਰਾਜਾ ਕਹਿੰਦਾ ਵੀ ਚਾਰਾਂ ਕੁੜੀਆਂ ਦੀ ਵੀ ਗੱਲ ਠੀਕ ਹੈ, ਵੀ ਸਾਰੀਆਂ ਆਪਦੇ ਥਾਵੇਂ ਠੀਕ ਨੇ, ਵੀ ਜਿਵੇਂ ਇਹਨਾਂ ਦੀ ਸਮਝ ਹੈ ਤੇ ਜਿਵੇਂ ਦੁਨੀਆ ਦੇ ਉੱਤੇ ਵਾਪਰਦਾ ਹੈ। ਤੇ ਉਹਨੂੰ ਭਾਈ ਕੁੜੀਆਂ ਦੀ ਗੱਲ ਚੰਗੀ ਲੱਗੀ ਤੇ ਉਹਨੇ ਚਾਰਾਂ ਕੁੜੀਆਂ ਨੂੰ ਇਨਾਮ ਦੇ ਕੇ ਘਰੇ ਤੋਰਤਾ। ਕਹਾਣੀ ਕਿਵੇਂ ਲੱਗੀ ਭਾਈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਤੇ ਕਿੱਥੋਂ ਸਾਨੂੰ ਦੇਖਦੇ ਹੋ, ਇਹ ਵੀ ਦੱਸਿਆ ਕਰੋ ਕਮੈਂਟ ਕਰਕੇ। ਧੰਨਵਾਦ ਭਾਈ ਸਾਰਿਆਂ ਦਾ। ਇੱਕ ਵਾਰੀ ਭਾਈ ਇੱਕ ਕੋਈ ਬੁੱਢਾ ਬੰਦਾ ਤੇ ਇੱਕ ਕੋਈ ਨੌਜਵਾਨ ਮੁੰਡਾ ਤੁਰੇ ਜਾਂਦੇ ਸੀ ਤੇ ਤੁਰੇ ਜਾਂਦੇ ਜਾਂਦੇ ਸਫ਼ਰ ਦੇ ਵਿੱਚ ਆਪਾਂ ਆਮ ਹੀ ਗੱਲਬਾਤ ਸ਼ੁਰੂ ਕਰ ਲੈਂਦੇ ਹਾਂ। ਤੇ ਉਹਨੇ ਵੀ ਦੇਖਿਆ, ਜਿਹੜਾ ਨੌਜਵਾਨ ਮੁੰਡਾ ਸੀ, ਵੀ ਬਜ਼ੁਰਗ ਆ ਜਿਹੜਾ ਕਾਫੀ ਉਮਰ ਭੋਗ ਚੁੱਕਿਆ ਹੈ, ਵੀ ਹੋਵੇ ਨਾ ਇਹਨੂੰ ਤਜਰਬਾ ਬਹੁਤ ਹੋਊਗਾ। ਤੇ ਗੱਲਾਂ ਬਾਤਾਂ ਹੋਈਆਂ, ਕਦੇ ਕਿਸੇ ਵਿਸ਼ੇ ਤੇ ਹੋਈ, ਕਦੇ ਕਿਸੇ ਤੇ। ਤੇ ਕਰਦੇ ਕਰਦੇ ਗੱਲ ਆ ਗਈ ਹੁਸ਼ਿਆਰੀ ਤੇ ਸਿਆਣਪ ਦੀ।
ਉਹ ਕਹਿੰਦਾ ਵੀ ਬਾਪੂ, ਜਿਹੜੀ ਹੁਸ਼ਿਆਰੀ ਐ ਤੇ ਸਿਆਣਪ ਐ, ਵੀ ਇਹ ਇੱਕੋ ਹੀ ਚੀਜ਼ ਐ ਜਾਂ ਅੱਡੋ ਅੱਡੀ ਕੋਈ ਚੀਜ਼ ਐ, ਵੀ ਕੀ ਇਹਦੇ ਬਾਰੇ ਦੱਸ ਮੈਨੂੰ ਕੁਛ ਤੂੰ। ਤੇ ਉਹ ਜਿਹੜਾ ਬੁੱਢਾ ਬਜ਼ੁਰਗ ਸੀ, ਉਹ ਬਈ ਬਹੁਤ ਸਿਆਣਾ ਬੰਦਾ ਸੀ ਤੇ ਉਹਨੂੰ ਕਹਿੰਦਾ ਵੀ ਦੇਖ, ਜਿਹੜੀ ਸਿਆਣਪ ਐ ਉਹ ਵੱਖਰੀ ਚੀਜ਼ ਐ ਤੇ ਜਿਹੜੀ ਹੁਸ਼ਿਆਰੀ ਐ ਉਹ ਵੱਖਰੀ ਚੀਜ਼ ਐ। ਕਿਤੇ ਨਾ ਕਿਤੇ ਤਾਲਮੇਲ ਜ਼ਰੂਰ ਖਾਂਦੀਆਂ ਨੇ ਇੱਕ ਦੂਜੇ ਨਾਲ, ਪਰ ਫੇਰ ਉਹ ਕਹਿੰਦਾ ਵੀ ਇਹ ਅੱਡੋ ਅੱਡੀ ਚੀਜ਼ਾਂ ਨੇ ਦੋਹੇਂ, ਹੁਸ਼ਿਆਰੀ ਅੱਡ ਐ ਤੇ ਸਿਆਣਪ ਅੱਡ ਐ। ਹੁਸ਼ਿਆਰੀ ਥੋੜ੍ਹੀ ਜਿਹੀ ਧੋਖਾਧੜੀ ਵਾਸਤੇ ਵੀ ਵਰਤੀ ਜਾਂਦੀ ਐ, ਪਰ ਸਿਆਣਪ ਆ ਜਿਹੜੀ ਉਹ ਵੱਖਰੀ ਚੀਜ਼ ਐ, ਸਿਰਫ ਸਿਆਣਾ ਬੰਦਾ ਤੇ ਭਲੇ ਵਾਸਤੇ ਉਹ ਕਰੂਗਾ ਉਹ ਚੀਜ਼ ਨੂੰ। ਤੇ ਉਹ ਕਹਿੰਦਾ ਵੀ ਜਿੱਥੋਂ ਤੱਕ ਰਹੀ ਇਹ ਹੁਸ਼ਿਆਰੀ ਦੀ ਗੱਲ, ਵੀ ਹੁਸ਼ਿਆਰੀ ਚੰਗੀ ਐ, ਜ਼ਿੰਦਗੀ 'ਚ ਕੰਮ ਆਉਣ ਵਾਲੀ ਚੀਜ਼ ਐ, ਪਰ ਕਦੇ ਵੀ ਆਪਦੇ ਕਿਸੇ ਕਰੀਬੀ ਦੇ ਨਾਲ ਤੇ ਆਪਦੇ ਮਾਲਕ ਦੇ ਨਾਲ ਵੀ ਇਸ ਤਰ੍ਹਾਂ ਨਾ ਕਰੀਏ ਹੁਸ਼ਿਆਰੀ। ਕਹਿੰਦਾ ਮੈਂ ਤੈਨੂੰ ਇੱਕ ਕਹਾਣੀ ਸੁਣਾਉਣਾ ਐ, ਤੈਨੂੰ ਸਾਰੀ ਗੱਲ ਸਮਝ ਆ ਜੂਗੀ ਵੀ ਕਈ ਵਾਰੀ ਬੰਦਾ ਨੁਕਸਾਨ ਖਾ ਜਾਂਦਾ ਇਹ ਚੀਜ਼ ਨਾਲ। ਤੇ ਉਹ ਕਹਿੰਦਾ ਸੁਣਾ ਬਾਪੂ। ਤੇ ਉਹ ਮੁੰਡੇ ਨੇ ਵੀ ਭਾਈ ਪੂਰਾ ਕੰਨ ਕਰ ਲਿਆ ਉਹਦੇ ਕੰਨੀ। ਕਹਿੰਦਾ ਕਿਸੇ ਫਲਾਣੇ ਰਾਜ ਦੇ ਵਿੱਚ ਇੱਕ ਵਪਾਰੀ ਰਹਿੰਦਾ ਸੀ ਤੇ ਉਹਦੇ ਕੋਲੇ ਇੱਕ ਗਧਾ ਸੀ ਤੇ ਉਹ ਸਵੇਰੇ ਰੋਜ਼ ਆਪਦੇ ਗਧੇ ਤੇ ਲੂਣ ਦੀਆਂ ਬੋਰੀਆਂ ਲੱਦ ਕੇ ਤੇ ਹੋਰ ਸਮਾਨ ਲੱਦ ਕੇ ਆਸ-ਪਾਸ ਦੇ ਜਿਹੜੇ ਕਸਬੇ ਸੀ ਉੱਥੇ ਵੇਚਣ ਜਾਇਆ ਕਰੇ। ਜਿਵੇਂ ਆਮ ਹੀ ਆਪਾਂ ਦੇਖਦੇ ਹਾਂ, ਪਿੰਡਾਂ 'ਚ ਵੀ ਵੇਚਣ ਵਾਲੇ ਫਿਰਦੇ ਹੁੰਦੇ ਨੇ। ਤੇ ਇਸ ਤਰ੍ਹਾਂ ਜਦੋਂ ਲੋਕ ਬਾਜ਼ਾਰ 'ਚ ਘੱਟ ਜਾ ਸਕਦੇ ਸੀ ਤੇ ਵੇਚਣ ਵਾਲੇ ਜਾਂਦੇ ਸੀਗੇ। ਤੇ ਉੱਥੋਂ ਤੱਕ ਜਾਣ ਵਾਸਤੇ ਉਹਨੂੰ ਰਾਹ ਦੇ ਵਿੱਚ ਛੋਟੀਆਂ-ਛੋਟੀਆਂ ਨਦੀਆਂ, ਨਾਲੇ, ਇੱਦਾਂ ਦੇ ਰਸਤੇ ਸੀ ਜਿਹੜੇ ਉਹ ਪਾਰ ਕਰਨੇ ਪੈਂਦੇ ਸੀ। ਤੇ ਇੱਕ ਦਿਨ ਨਦੀ ਪਾਰ ਕਰਨ ਵੇਲੇ ਜਿਹੜਾ ਗਧਾ ਸੀ, ਉਹਦਾ ਭਾਈ ਕਿਤੇ ਪੈਰ ਤਿਲਕ ਗਿਆ ਪੁਲ ਤੇ ਜਾ ਕੇ। ਤੇ ਜਦੋਂ ਪੈਰ ਤਿਲਕਿਆ, ਉਹ ਪਾਣੀ 'ਚ ਡਿੱਗ ਪਿਆ ਗਧਾ। ਤੇ ਨਾਲ ਹੀ ਜਿਹੜਾ ਗਧੇ ਦੇ ਉੱਤੇ ਸਮਾਨ ਲੱਦਿਆ ਹੋਇਆ ਸੀ, ਉਹਦੇ 'ਚੋਂ ਜਿਹੜਾ ਲੂਣ ਸੀ, ਉਹ ਖਾਸਾ ਸਾਰਾ ਪਾਣੀ ਦੇ ਵਿੱਚ ਡਿੱਗਿਆ, ਡੁੱਲ੍ਹਿਆ ਤੇ ਖੁਰ ਗਿਆ ਉਹ। ਤੇ ਵਪਾਰੀ ਨੇ ਵਿਚਾਰੇ ਨੇ ਕਿਵੇਂ ਨਾ ਕਿਵੇਂ ਕਰਕੇ ਆਪਦਾ ਜਿੰਨਾ ਕੁ ਬਚਿਆ ਸੀ ਉਹ ਕੱਢਿਆ ਤੇ ਬਾਕੀ ਤਾਂ ਖੁਰ ਹੀ ਗਿਆ। ਤੇ ਫੇਰ ਉਹਨੇ ਗਧੇ ਨੂੰ ਵੀ ਦੇਖਿਆ ਵੀ ਵਿਚਾਰਾ ਰੱਬ ਦਾ ਜੀਅ ਹੈ, ਵੀ ਇਹਦੇ ਨਾ ਕੋਈ ਸੱਟ ਲੱਗੀ ਹੋਵੇ। ਤੇ ਉਹ ਗਧਾ ਵੀ ਸਹੀ ਸਲਾਮਤ ਸੀ। ਪਰ ਗਧੇ ਦਾ ਜਿਹੜਾ ਬੋਝ ਸੀ, ਉਹ ਕਾਫੀ ਹਲਕਾ ਹੋ ਗਿਆ ਸੀ ਅੱਗੇ ਨਾਲੋਂ। ਤੇ ਜਦੋਂ ਬੋਝ ਹਲਕਾ ਹੋਇਆ, ਇਹ ਗੱਲ ਦਾ ਉਹ ਗਧੇ ਨੂੰ ਬਹੁਤ ਸੁੱਖ ਲੱਗਿਆ ਵੀ ਸੌਖਾ ਹੋ ਗਿਆ ਆਪਾਂ ਨੂੰ। ਤੇ ਜਦੋਂ ਵੇਚਣ ਵਾਸਤੇ ਹੁਣ ਕੁਛ ਜ਼ਿਆਦੇ ਰਿਹਾ ਨਾ, ਤਾਂ ਜਿਹੜਾ ਉਹ ਲੂਣ ਦਾ ਵਪਾਰੀ ਸੀ, ਉਹ ਗਧੇ ਨੂੰ ਲੈ ਕੇ ਘਰ ਨੂੰ ਵਾਪਸ ਆ ਗਿਆ। ਇੱਕ ਤਾਂ ਆਉਣ ਵੇਲੇ ਬੋਝ ਨਾ ਉੱਤੇ, ਤੇ ਦੂਜਾ ਜਿਵੇਂ ਬੱਚੇ ਕਹਿੰਦੇ ਹੁੰਦੇ ਨੇ ਅੱਧੀ ਸੁੱਟੀ ਸਾਰੀ, ਉਸ ਤਰ੍ਹਾਂ ਦਾ ਕੰਮ ਹੋਇਆ ਵੀ ਅੱਧੇ ਦਿਨੋਂ ਹੀ ਵਾਪਸ ਆ ਗਿਆ। ਉਹ ਗਧਾ ਸੋਚੇ ਵੀ ਆਹ ਤਾਂ ਸਵਾਦ ਹੀ ਆ ਗਿਆ, ਵੀ ਨਾਲੇ ਤਾਂ ਕੋਈ ਬੋਝ ਨਹੀਂ ਸੀ ਤੇ ਨਾਲੇ ਕੰਮ ਤੋਂ ਵਿਹਲ ਮਿਲ ਗਈ ਛੇਤੀ ਹੋਈ। ਤੇ ਖੜ੍ਹਾ ਖੜ੍ਹਾ ਸੋਚਦਾ, ਕਹਿੰਦਾ ਹੁਣ ਤਾਂ ਰੋਜ਼ ਐਂ ਕਰਿਆ ਕਰਾਂਗੇ ਵੀ ਮਾੜਾ ਜਿਹਾ ਪੈਰ ਪੁੱਠਾ ਸਿੱਧਾ ਧਰ ਕੇ ਮੁੜ ਆਇਆ ਕਰਾਂਗੇ ਰਾਹ ਚੋਂ ਹੀ ਕਿਸੇ ਨਾਏ ਤੇ ਜਾ ਕੇ। ਤੇ ਦੂਜੇ ਦਿਨ ਭਈ ਉਹਦਾ ਤਾਂ ਕੰਮ ਸੀ ਵਪਾਰੀ ਦਾ, ਤੇ ਲੱਦ ਕੇ ਬੋਰੀਆਂ ਉਹ ਤਾਂ ਤੁਰ ਪਿਆ ਗਧੇ ਦੇ ਦੁਆਰੇ। ਤੇ ਜਦੋਂ ਵੇਚਣ ਵਾਸਤੇ ਨਿਕਲਿਆ ਤੇ ਪਹੁੰਚਿਆ ਉਸੇ ਨਦੀ ਦੇ ਪੁਲ ਤੇ, ਤੇ ਉਹ ਗਧੇ ਨੇ ਤਾਂ ਭਾਈ ਜਾਣ ਬੁੱਝ ਕੇ ਮਾੜਾ ਜਿਹਾ ਇੱਕ ਪਾਸਾ ਜਿਹਾ ਚੱਕ ਕੇ ਜਿਹੜਾ ਲੂਣ ਸੀ ਉਹ ਪਾਣੀ 'ਚ ਫੇਰ ਮਾਰਿਆ ਤੇ ਗਧੇ ਦਾ ਫੇਰ ਭਾਰ ਹਲਕਾ ਹੋ ਗਿਆ। ਤੇ ਵਪਾਰੀ ਸੀ ਜਿਹੜਾ, ਉਹ ਵਿਚਾਰਾ ਉਦਾਸ ਜਿਹਾ ਹੋ ਕੇ ਫੇਰ ਗਧੇ ਨੂੰ ਲੈ ਕੇ ਉੱਥੋਂ ਹੀ ਵਾਪਸ ਆ ਗਿਆ। ਤੇ ਜਦੋਂ ਵਾਪਸ ਆਇਆ, ਉਹਨੇ ਦੇਖਿਆ ਵੀ ਅੱਜ ਤਾਂ ਗਧੇ ਨੇ ਚਲਾਕੀ ਕੀਤੀ ਹੈ। ਕਿਉਂ, ਸਮਝ ਜਾਂਦਾ ਬੰਦਾ ਵੀ ਉਹੀ ਥਾਂ ਸੀ ਤੇ ਉਹੀ ਸਾਰਾ ਜਿਹੜਾ ਦ੍ਰਿਸ਼ ਬਣਿਆ ਦੁਬਾਰੇ। ਤੇ ਉਹਨੂੰ ਗੁੱਸਾ ਆਇਆ ਵੀ ਦੇਖ, ਨਾਲੇ ਤਾਂ ਇਹਦਾ ਨਾਲ ਪਾਲਣ ਪੋਸ਼ਣ ਇਹਦਾ ਕਰਦਾ ਵੀ ਚੱਲ ਨਾਲੇ ਮੇਰਾ ਗੁਜ਼ਾਰਾ ਚੱਲੀ ਜਾਂਦਾ ਹੈ, ਵੀ ਇਹ ਇਹਦੀ ਗਲਤੀ ਹੈ ਵੀ ਆਪਾਂ ਨੂੰ ਇਹ ਮਾਲਕ ਸਮਝਦਾ ਨਹੀਂ। ਤੇ ਉੱਧਰ ਜਿਹੜਾ ਗਧਾ ਸੀ, ਆ ਕੇ ਟਾਈਮ ਨਾਲ ਹੀ ਘਰੇ, ਉਹ ਤਾਂ ਭਾਈ ਖੁਸ਼ ਹੋਇਆ ਖੜ੍ਹਾ। ਤੇ ਅਗਲੇ ਦਿਨ ਉਹ ਵਪਾਰੀ ਨੇ ਵੀ ਮਿੱਥ ਲਿਆ ਵੀ ਅੱਜ ਇਹਨੂੰ ਸਬਕ ਸਿਖਾ ਕੇ ਰਹਿਣਾ। ਤੇ ਉਹਨੇ ਕੀ ਕੀਤਾ, ਗਧੇ ਦੀ ਪਿੱਠ ਤੇ ਰੂੰ ਦੀ ਪੰਡ ਲੱਦ ਲਈ ਤੇ ਉਹ ਗਧਾ ਖੁਸ਼ ਹੋਇਆ ਤੁਰਿਆ ਜਾਵੇ। ਕਹਿੰਦਾ, ਅੱਜ ਤਾਂ ਪਹਿਲਾਂ ਹੀ ਭਾਰ ਘੱਟ ਹੈ। ਕਹਿੰਦਾ, ਆ ਗਈ ਮਾੜੀ ਜਿਹੀ ਤਾਂ ਅਕਲ ਮਾਲਕ ਨੂੰ ਅੱਗੇ ਨਾਲੋਂ। ਤੇ ਨਾਲ ਦੀ ਨਾਲ ਫੇਰ ਸੋਚਦਾ ਜਾਂਦਾ ਹੈ, ਕਹਿੰਦਾ, ਅੱਜ ਵੀ ਜਦੋਂ ਪਾਣੀ ਕੋਲ ਦੀ ਲੰਘਿਆ ਵੀ ਉਹੀ ਨਾਟਕ ਫੇਰ ਕਰੂੰਗਾ, ਵੀ ਜਿਹੜਾ ਰਹਿੰਦਾ ਭਾਰ ਹੈ ਇਹ ਵੀ ਹੌਲਾ ਕਰਕੇ ਨਾਲੇ ਤਾਂ ਗਾਹਾਂ ਰਾਹ 'ਚੋਂ ਮੁੜ ਕੇ ਆਵਾਂਗੇ, ਵੀ ਅਗਲੇ ਪਿੰਡ ਨਹੀਂ ਜਾਣਾ ਪਊ, ਤੇ ਨਾਲੇ ਸਾਰਾ ਦਿਨ ਐਸ਼ ਫੇਰ ਕਰਾਂਗੇ। ਤੇ ਇਹ ਸੋਚ ਕੇ ਭਾਈ ਉਹ ਛੇਤੀ ਛੇਤੀ ਤੁਰਨ ਲੱਗਿਆ। ਤੇ ਜਦੋਂ ਨਦੀ ਆਈ ਤੇ ਫੇਰ ਜਾਣ ਬੁੱਝ ਕੇ ਉਹਨੇ ਪੈਰ ਜਿਹਾ ਇੱਕ ਪਾਸੇ ਧਰ ਕੇ ਤੇ ਉੱਥੇ ਹੀ ਉਲਟਾ ਤੀ ਸਾਰੀ ਰੂੰ। ਤੇ ਵਪਾਰੀ ਨੇ ਦੇਖ ਲਿਆ ਵੀ ਅੱਜ ਫੇਰ ਇਹਨੇ ਹੁਸ਼ਿਆਰੀ ਕੀਤੀ ਐ। ਤੇ ਉਹਨੇ ਛੇਤੀ ਭਈ ਉਹ ਰੂੰ ਸੀ ਜਿਹੜੀ ਕੱਢੀ ਨਾ, ਤੇ ਜਦੋਂ ਕੱਢੀ ਨਾ ਤੇ ਸਾਰੀਆਂ ਉਹ ਜਿਹੜੀ ਰੂੰ ਸੀ ਉਹਨੇ ਪਾਣੀ ਸੋਖ ਲਿਆ ਚੰਗੀ ਤਰ੍ਹਾਂ, ਤੇ ਜਿਹੜਾ ਬੋਝ ਸੀ ਉਹ ਬਹੁਤ ਜ਼ਿਆਦੇ ਬਣ ਗਿਆ ਪਹਿਲਾਂ ਨਾਲੋਂ। ਤੇ ਵਪਾਰੀ ਨੇ ਜਿਹੜਾ ਉਹ ਗਧਾ ਸੀ ਉਹਨੂੰ ਪਾਣੀ 'ਚ ਲਾਹ ਲਿਆ ਤੇ ਲਾਹ ਕੇ ਉਹਦੀ ਢੂਹੀ ਕੋਲੇ ਕਰਕੇ, ਪਾਣੀ 'ਚ ਤਾਂ ਸੌਖਾ ਹੁੰਦਾ ਚੱਕਣਾ ਭਾਰ, ਤੇ ਉਹਦੇ ਤੇ ਲੱਦ ਤਾ। ਤੇ ਜਦੋਂ ਭਈ ਉਹ ਗਧਾ ਬਾਹਰ ਨੂੰ ਤੁਰੇ, ਉਦੋਂ ਤਾਂ ਵਿਚਾਰੇ ਦੀਆਂ ਅੱਖਾਂ ਬਾਹਰ ਨੂੰ ਆਉਣ ਤੇ ਨਾਲੇ ਸੋਚੇ, ਕਹਿੰਦਾ, ਆਹ ਕਿੱਥੋਂ ਪੰਗਾ ਲੈ ਲਿਆ, ਵੀ ਇੰਨਾ ਤਾਂ ਭਾਰ ਕਦੇ ਵੀ ਨਹੀਂ ਸੀ ਪਿਆ। ਤੇ ਜਦੋਂ ਤੁਰਿਆ ਨਾ ਜਾਵੇ, ਉਹਦਾ ਜਿਹੜਾ ਮਾਲਕ ਸੀ ਉਹ ਹੋਰ ਅੱਕਿਆ ਖੜ੍ਹਾ ਉੱਥੇ, ਤੇ ਉਹ ਮਾਰਿਆ ਕਰੇ ਉਹਦੇ। ਤੇ ਇਸ ਤਰ੍ਹਾਂ ਭਾਈ ਜਦੋਂ ਉਹਦੀ ਖਾਸੀ ਮੁਰੰਮਤ ਹੋਈ ਤੇ ਫੇਰ ਉਹਦੀ ਜਿਹੜੀ ਆਦਤ ਸੀ ਤੇ ਉਹ ਹੁਸ਼ਿਆਰੀ ਸੀ, ਉਹ ਹਟ ਗਿਆ ਕਰਨੋਂ। ਤੇ ਇਹੀ ਗੱਲ ਹੁੰਦੀ ਆ, ਉਹ ਬਾਪੂ ਕਹਿੰਦਾ ਵੀ ਦੇਖ, ਹੁਸ਼ਿਆਰੀ ਆ ਜਿਹੜੀ, ਉਹ ਥਾਂ ਸਿਰ ਦੀ ਤਾਂ ਲੋਟ ਰਹਿੰਦੀ ਐ, ਵੀ ਪਰ ਜਦੋਂ ਆਪਾਂ ਬਾਹਲੇ ਹੁਸ਼ਿਆਰ ਬਣਦੇ ਆਂ ਤਾਂ ਦੁਨੀਆ ਪਰੇ ਤੋਂ ਪਰੇ ਪਈ ਐ, ਵੀ ਆਪਣੀ ਤਸੱਲੀ ਵੀ ਹੋ ਜਾਂਦੀ ਐ ਕਈ ਵਾਰੀ ਹੁਸ਼ਿਆਰੀ ਕਰਕੇ। ਤੇ ਇਹ ਗੱਲ ਸੁਣ ਕੇ ਭਾਈ ਉਹ ਮੁੰਡਾ ਬਹੁਤ ਖੁਸ਼ ਹੋਇਆ, ਕਹਿੰਦਾ, ਗੱਲ ਤੇਰੀ ਠੀਕ ਆ ਬਾਪੂ। ਤੇ ਇਸ ਤਰ੍ਹਾਂ ਭਾਈ ਉਹ ਜਿਹੜਾ ਉਹਨਾਂ ਦਾ ਸਫ਼ਰ ਸੀ, ਉਹ ਮੁੰਡੇ ਦਾ ਪਿੰਡ ਆਇਆ ਤੇ ਉਹ ਦੋਹੇਂ ਆਪੋ ਆਪਦੇ ਰਾਹ ਰਸਤੇ ਤੁਰ ਪਏ। ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਭਾਈ। ਧੰਨਵਾਦ ਸਾਰਿਆਂ ਦਾ।